ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਲੋ ਇਹ ਕੱਲ੍ਹ ਤਾਂ ਆਪਾਂ ਨੂੰ ਸ਼ਾਮ ਨੂੰ ਰੇ ਮਿਲਿਆ ਨਹੀਂ ਤਾਂ ਹੈਗਾ, ਤੇ ਮੈਂ ਗੋਲੂ ਅੰਕਲ ਜੀ ਨੂੰ ਕਿਹਾ ਸੀਗਾ ਮੈਂ ਕਿ ਮੈਨੂੰ ਰੇਹ ਦਵਾ ਦਿਓ। ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਕਹਿੰਦੇ ਤੈਨੂੰ ਆਪੇ ਲਿਆ ਕੇ ਦੇ ਦੂੰਗਾ। ਤੇ ਅੰਕਲ ਜੀ ਨੇ ਰੇਹ ਲਿਆਉਂਦਾ, ਖੇਤਾਂ 'ਚ ਪਿਆ, ਤੇ ਚੱਲੀਏ ਹੁਣ ਪਾਉਣ। ਲਓ ਜੀ, ਮੋਟਰ 'ਪਾ ਪਹੁੰਚ ਗਏ। ਗੋਲੂ ਅੰਕਲ ਜੀ ਰੇਹ ਲਿਆਏ, ਕਹਿੰਦੇ ਤੇਰਾ ਸਵੇਰੇ ਸਵੇਰੇ ਰੇਹ ਪਵਾ ਦਈਏ, ਸ਼ਾਮ ਨੂੰ ਆਪਾਂ ਦੂਆ ਚੱਕ ਲਿਆਵਾਂਗੇ। ਤੇ ਚੱਲੀਏ ਮੋਟਰ 'ਪਾ ਤੇ ਪਾਈਏ ਰੇਹ। ਲਓ ਜੀ, ਰੇਹ ਮਿਲੇ ਨੇ, ਅੰਕਲ ਜੀ ਆਪੇ ਰੇਹ ਚੱਕ ਲਏ, ਇਹ ਨਹੀਂ ਪਤਾ ਕਿੱਥੇ ਤੇ ਲੈ ਕੇ ਆਏ ਆ।
ਪ੍ਰਧਾਨ ਦੇ ਲੈ ਕੇ ਕਿੰਨੀ
ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੂੰ ਹੂੰ
ਕਿੰਨੀ ਸ਼ਾਰਟ ਪਈ ਐ ਐਤਕੀ ਰੇਹ ਦੀ?
ਰੇਹ ਦੀ ਬਹੁਤ ਡਾਇਆ ਤਾਂ ਦਿਖਣੇ ਨੂੰ ਵੀ ਨਹੀਂ ਮਿਲਿਆ,
ਮਿਲੂਗਾ ਜਾਨੂੰ ਧਾਰ ਤੋਂ ਲੱਗ ਲੈਣੇ।
ਲੱਗ ਲੈਣੇ।
ਖਤਮ ਹੋ ਗਏ ਨੇ
ਹੂੰ
ਬਸ ਚੱਲ ਲਾਈਟ ਆ ਗਈ ਹੁਣ, ਪਾਣੀ ਭਰ ਜਾਣਾ ਸਾਰਿਆਂ ਦਾ।
ਹਾਂ, ਆ ਵੀ ਸਾਢੇ ਸਤਾਰਾਂ ਸੌ ਦਾ ਥੈਲਾ ਹੋ ਗਿਆ, ਬਾਰਾਂ ਬੱਤੀ ਸੋਲਾਂ ਦਾ ਦੇਖ ਲਾ।
ਸਾਰ ਇਹ ਬੱਲੇ।
ਫਰਕ ਹੈ।
ਹੂੰ ਅੱਗੇ ਕੋਈ ਪਾਈ ਨਹੀਂ ਕਰਦਾ ਤਾਂ ਹੁਣ ਮਿਲਦਾ ਨਹੀਂ।
ਰੇਹ ਹੁਣ ਮਿਲਦਾ ਨਹੀਂ ਹੁਣ। ਹੂੰ।
ਤੁਸੀਂ ਪੂਰੀ ਜਗਾਉਣਾ ਉਹਨੂੰ ਐਸਡੀਓ ਲੱਭਦਾ ਫਿਰਦਾ, ਕਹਿੰਦਾ ਬੰਦਾ ਚਾਹੀਦਾ, ਇਹੋ ਜਿਹਾ ਬੰਦਾ ਤਾਂ ਮਿਲਦਾ ਹੀ ਨਹੀਂ।
ਆਏ ਹਾਂ ਫਿਰ।
ਦੇਖ ਲਾ ਵੀ
ਹਾਂ, ਰੋਪੜ ਵਾਲਾ ਐਸਡੀਓ ਦਾ ਫੋਨ ਆਇਆ ਮੈਨੂੰ, ਕਹਿੰਦਾ ਪੂਰੀ ਚਾਹੀਦਾ, ਦੱਸੋ ਕਿੱਥੇ ਆ, ਚੁਕਾ ਦੇਣਾ ਤੁਸੀਂ ਪਿੰਡ ਚ ਉਹਨੂੰ।
ਹੂੰ
ਤੇ ਕਿ ਯਾਰ ਰੇਹ ਨਹੀਂ ਮਿਲਦਾ ਕੋਈ ਵੀ ਹੈ।
ਮਿਲ ਗਿਆ ਅੱਜ।
ਕਿੱਥੇ ਮਿਲਦਾ? ਮਿਲੇ ਹੀ ਨਹੀਂ ਹੈਗਾ, ਮਨਤੂਏ ਵੀ ਨਹੀਂ ਮਿਲੇ। ਰੋਪੜ ਆਇਆ।
ਕਿਹਦੇ ਕੋਲ
ਪਤਾ ਨਹੀਂ ਕੱਲ ਬਾਜੀਗਰ ਦੇਖੀ ਹੁੰਦਾ ਦੱਸ ਰਿਹਾ।
ਤੇ ਲੋ ਜੀ, ਰੇਹ ਪਾਤਾ, ਸਾਰੇ ਖੇਤ ਨੇ ਖੜਾਤਾ, ਤੇ ਹੁਣ ਪਾਣੀ ਲਾ ਦੇਣਾ। ਉਧਰ ਬੰਦਾ ਪਾਣੀ ਛੱਡਣ ਲੱਗਿਆ। ਠੀਕ ਹੈ ਜੀ, ਐਨ ਰੇ ਓਕੇ ਰਿਪੋਰਟ ਦਾ।
ਹੈ? ਹਾਂ, ਮੈਂ ਕੋ ਉੱਤੇ ਰਿਪੋਰਟ ਆਟਾ ਦਿਖੀ ਜਾਂਦੇ ਆ ਨਾ, ਵਧੀਆ ਰੇ ਪਾਇਆ ਜੀ, ਗੱਲ ਨਹੀਂ ਹੈਗੀ ਉਹਦੀ।
ਹਾਂ, ਇਹ ਤੇ ਸੌਖਾ ਅੰਕਲ ਕਹਿੰਦੇ ਗਿੱਲੇ 'ਚ ਸੌਖਾ ਹੁੰਦਾ ਹੈ।
ਤੁਰਨਾ ਵੀ ਤੇ ਸੌਖਾ ਹੁੰਦਾ, ਇਹਦੇ ਵਿੱਚ ਮਿੱਟੀ ਪੈਰਾਂ ਨੂੰ ਅਦਲਾ ਗਾਰਾ ਕਿੱਦਾਂ ਲੱਗਦਾ, ਪਾਣੀ ਵਿੱਚ ਖੜਾ ਹੋਵੇ ਨਾ ਉਹ 'ਚ ਸੌਖਾ ਪੈਂਦਾ, ਨਾਲ ਸਾਰਾ ਘੁਲ ਮਿਲ ਜਾਂਦਾ।
ਇਹ ਹਾਂਜੀ
ਜੇਕਰ ਹੁਣ ਪਿਆ ਇਹ ਮੋਟਰ ਚਲਾਉਣੀ ਦੋ ਘੰਟੇ ਨੂੰ, ਹਾਂ ਇਹ ਫੈਲਦਾ ਨਹੀਂ, ਨਾਲ ਦੀ ਨਾਲ ਡੱਕਾ ਡੱਕਾ ਵਾਲੇ ਨੂੰ ਹੋ ਜਾਂਦਾ।
ਹਾਂਜੀ, ਇਹ ਫੈਲ ਜਾਣਾ। ਹੂੰ ਕਿੰਨੇ ਦਿਨ ਚ ਕਾਲੇ ਹੋ ਜੂਗੇ?
ਬਸ ਤਿੰਨ ਤਿੰਨ ਦਿਨ ਰੱਖ ਲਾ।
ਤਿੰਨ ਦਿਨ।
ਹੂੰ ਯੂਰੀਏ ਦੇ ਨਾਲ ਪਾ ਦੀ ਤੂੰ ਪੰਜ ਕਿੱਲੋ ਲੋਹਾ ਪਾ ਦੀ,
ਯੂਰੀਆ ਕਰ ਪਾਵਾਂ ਜੀ ਹੁਣ? ਹਾਂਜੀ,
ਪੰਜੇ ਜਿੰਕ ਪਾ ਦੀ, ਪੰਜੇ ਉਹ ਪਾ ਦੀ, ਸਲਫਰ ਪਾ ਦੀ।
ਸਲਫਰ
ਹਾਂ, ਇੱਕ ਥੈਲਾ ਪਾ ਦੀ ਯੂਰੀਏ ਦਾ।
ਇੱਕ ਯੂਰੀਆ ਕਿੱਦਣ ਪਾਵਾਂ ਜੀ?
ਹਾਂ ਹੈਂ, ਬਸ ਤਿੰਨ ਕਿਤੇ ਰੁਕ ਜਾ, ਚਾਰ ਦਿਨ।
ਕਿੱਦਣ ਪਾ ਦੇਵਾਂ? ਬਸ ਠੀਕ
ਹਾਂ, ਰਲਾ ਕੇ ਤੱਲੀ ਫਿਰ ਘਾਣਾ।
ਹਾਂ, ਛੱਡ ਤਿਆ।
ਮੈਂ ਕਿਹਾ ਪੰਜ ਕਿੱਲੋ ਯੂਰੀਆ, ਇੱਕ ਥੈਲਾ ਯੂਰੀਏ ਦਾ, ਪੰਜ ਕਿੱਲੋ ਸਲਫਰ, ਪੰਜ ਕਿੱਲੋ ਲੋਹਾ, ਪੰਜ ਕਿੱਲੋ ਜਿੰਕ।
ਐਂ ਕਰ ਲੂੰ।
ਹਾਂ, ਘਾਣਾ ਰਲਾ ਕੇ ਪਾਈ।
ਹੂੰ ਬਸ ਠੀਕ। ਲੋ ਬਾਈ, ਮੋਟਰ ਦਾ ਪਾਣੀ ਛੱਡਤਾ ਆਪਾਂ ਨੇ ਹੁਣ। ਉਹ ਰੱਖੋ, ਹੁਣ ਦੇਖਦੇ ਕਿੰਨੀ ਸਪੀਡ 'ਚ ਭਰਦਾ। ਲੈ ਇੱਕ ਇੱਕ ਮਿੰਟ ਹੋਇਆ ਖੋਲ ਕੇ, ਉਹ ਸਾਹਮਣੇ ਨੱਕਾ ਬੰਦ ਕਰਕੇ ਆਇਆ। ਐਤਕੀ ਲੇਜ਼ਰ ਮਰਾਤਾ ਸੀਗਾ ਖਿੱਚ, ਹੁਣ ਦੇਖਿਆ ਐਨ ਪਾਣੀ ਭੱਜਿਆ ਭੱਜਿਆ ਜਾਂਦਾ।
ਇਹਦੇ ਬਾਅਦ ਮਿਕਸੇ ਖੋਲ੍ਹਿਆ ਵਾ। ਚਾਚਾ ਤਾਂ ਕਹਿੰਦਾ ਦੋਵੇਂ ਸਾਈਡ ਨੂੰ ਖੋਲਦੀ, ਮੈਂ ਚੱਲ ਇੱਕ ਸਾਈਡ ਨੂੰ ਖੋਲ ਦਿੰਦਾ, ਇੰਨੇ ਕਿ ਆਹ ਭਰ ਜੂੰਗਾ ਤੇ ਉਹ ਵੱਧ ਕੇ ਚੱਲ ਜੂੰਗਾ ਉੱਥੇ ਤੱਕ, ਫਿਰ ਗੱਭੇ ਨੂੰ ਖੋਲ ਦੂੰਗਾ, ਫਿਰ ਦੋਹੇ ਪਾਸੇ ਪਾਣੀ ਪਈ ਜਾਊਗਾ। ਮੈਂ ਥੋੜ੍ਹਾ ਥੋੜ੍ਹਾ ਪਾਣੀ ਚੱਲੀ ਜਾਊਗਾ। ਤੇ ਮੌਸਮ ਦੇਖੋ ਅੱਜ ਬਈ ਕਿੰਨਾ ਸੋਹਣਾ ਲੱਗਦਾ, ਬੱਦਲ ਕਿੰਨੇ ਸੋਹਣੇ ਆਏ ਵੇ ਉੱਪਰ। ਆਹ ਦੇਖੋ ਉੱਪਰ। ਲੈ ਬਈ ਆਪਣਾ ਖੇਤ ਭਰ ਗਿਆ। ਇੱਕ ਘੰਟਾ ਵੀਹ ਪੰਦਰਾਂ ਕੁ ਮਿੰਟ ਲੱਗੇ ਆ। ਇੱਧਰ ਵਿੱਕੀ ਨੇ ਪਾਣੀ ਛੱਡ ਲਿਆ, ਹੁਣ ਇੱਧਰ ਨੂੰ ਉੱਥੇ ਤੇ ਖੋਲ ਲੈਣਾ ਨੱਕਾ। ਮੈਂ ਵੀ ਨਹਾ ਲਿਆ ਬਈ, ਚੱਲੀਏ ਹੁਣ ਘਰ ਨੂੰ, ਖਾਈਏ ਰੋਟੀ। ਤੇ ਲੋ ਬਈ ਆਪਾਂ ਨੇ ਤਾਂ ਪਾਇਆ ਤਾਂ ਰੇ, ਤੇ ਬੱਦਲ ਆ ਗਏ ਚੜ੍ਹ ਕੇ। ਆਹ ਦੇਖੋ, ਵੈਸੇ ਗਰਮੀ ਵੀ ਬਹੁਤ ਹੋ ਗਈ ਸੀਗੀ ਅੱਜ, ਦੇਖਦੇ ਆ ਪੈਂਦਾ ਕਿ ਨਹੀਂ। ਲੋ ਬਈ ਕਿਸੇ ਟਾਈਮ ਬੱਦਲ ਆ ਜਾਂਦੇ, ਕਿਸੇ ਟਾਈਮ ਧੁੱਪ ਨਿਕਲ ਜਾਂਦੀ, ਤੇ ਹੁਣ ਧੁੱਪ ਨਿਕਲ ਗਈ। ਤੇ ਖੇਤਾਂ 'ਚ ਮਾਰ ਕੇ ਇਹ ਗੇੜਾ ਦੇਖੀਏ ਪਾਣੀ ਨਿਕਲਦਾ ਨਹੀਂ ਗਿਆ ਕਿੱਧਰ ਇਹਨੂੰ, ਤੇ ਫੇਰ ਚੱਲਦੇ ਆ। ਲੈ ਬਈ ਰੇਹ ਸਵੇਰੇ ਪਾਇਆ ਤਾਂ ਹੁਣੇ ਧਾਨਾਂ ਨੇ ਫਰਕ ਦਿਖਣ ਲੱਗ ਗਿਆ। ਤਾਂ ਪਾਣੀ ਤਾਂ ਐਨ ਖੜਾ ਠੀਕ ਠਾਕ, ਮਾੜੀ ਮੋਟੀ ਤੱਗੀਆਂ ਚੜਤੀ ਵੀ ਐ ਨਾ। ਬੱਦਲ ਆ ਗਿਆ ਸੀਗਾ ਪਹਿਲਾਂ ਵੀ ਰੇਹ ਨਾ ਨਿਕਲ ਜਾਵੇ। ਅੱਜ ਰੇਹ ਲੱਗ ਜਾਣਾ, ਕੱਲ੍ਹ ਨੂੰ ਭਰ ਦੇਣਾ ਫੇਰ। ਇੱਧਰ ਚਾਚੇ ਨਹੀਂ ਬੈਠੇ, ਗੱਲਾਂ ਚੱਲਦੀਆਂ। ਠੀਕ ਹੈ ਹੀ ਰੇ
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਮੈਂ ਜੱਗਾ ਵੀਰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰੇ ਠੀਕ ਹੀ ਆ ਨਾ?
ਇਹ ਲੋਟ ਐਨ ਵਧੀਆ ਪਾਤਾ।
ਅਲਜੇ ਪਾਇਆ ਕੱਲ ਨੂੰ ਦੇਖੀ ਝੱਗ ਸਵੇਰੇ ਕਿਆ ਕਹਿੰਦੀ, ਹਰੇ ਰੰਗ ਦੀ ਝੱਗ ਉੱਟ ਕਰਨੀ।
ਅੱਜ ਸਵੇਰੇ ਹੈਂ,
ਕੱਲ ਵੀ ਨੀ ਮੈਂ ਪਾਣੀ ਲਾਇਆ, ਮਾਂ
ਹਾਂ
ਕੱਲ ਵੀ ਸੁ
ਰੇਹ ਪਾਉਂਦਾ ਏ।
ਹਾਂ
ਉਧਰ ਮਿਸਤਰੀ ਆ ਗਏ, ਟਰੈਕਟਰ ਉਧਰ ਗੇਟ ਵਾਲੇ ਕੋਲੇ ਲੱਗੇ ਵੇ।
ਹਾਂ
ਫਿਰ ਅੱਜ ਮੈਂ ਪਾਣੀ ਪਾ ਦਿੰਦਾ ਮਾੜਾ ਜਿਹਾ, ਐਂ ਤਾਂ ਨਾ ਬੱਦਲ ਕਰਕੇ ਨੀ ਮੈਂ ਪਾਣੀ ਪਾਉਂਦਾ, ਰੇਹ ਵੀ
ਹੂੰ
ਹਾਂ ਹੂੰ।
ਪਾਉਣਾ ਨਿਕਲ ਕੇ ਆਉਣਾ।
ਮੈਂ ਵੀ ਡਰ ਗਿਆ, ਦੁਪਹਿਰੇ ਬੱਦਲ ਆ ਗਿਆ ਤਾਂ।
ਨਹੀਂ ਨਹੀਂ, ਕੁਛ ਨਹੀਂ ਕਹਿੰਦਾ।
ਹੂੰ ਬਚਾਓ ਕਰਤਾ ਬੱਦਲਾਂ ਨੇ
ਝੱਗ ਉੱਠ ਕੱਢਣੀ ਬਾ ਕੱਲ ਨੂੰ ਦੇਖੀ।
ਝੱਗ ਤਾਂ ਬਹੁਤ ਬਣਾ ਦੇਣੀ ਨੇ, ਪਰ ਇੱਕ ਗੱਲ ਆ ਜੱਗੇ, ਸੋ ਡੱਕਾ ਨਹੀਂ ਕੋਈ ਵੀ ਮਰਿਆ ਧਾਨਾਂ ਦਾ, ਪਤਾ ਨਹੀਂ ਕਾਹਤੇ।
ਹੈਨੇ।
ਬਾ ਬਾ ਹੁਣ ਇਹ ਚ ਪਾਣੀ ਨਾ ਪਾਈ, ਜਦ ਇਹਦਾ ਪਾਣੀ ਘਟ ਗਿਆ ਵਾ ਜਦ ਯੂਰੀਆ ਸਿੱਟ ਦੇ ਥੱਲਾ ਕੱਲਾ ਹੀ,
ਵਿੱਚ ਘੁੰਮਿਆ ਨੇ ਹੈ ਨਹੀਂ, ਇੱਕ ਅੱਧਾ ਹੀ ਹੈ ਬਸ। ਹੈਂ ਜਦੇ
ਯੂਰੀਆ ਦਾ ਗੇਰ ਦੇਣੀ
ਟਾਈਮ ਨਾ ਲਾਈ ਬਸ। ਕੱਲ ਨੂੰ ਗੇਰ ਦੇ ਯੂਰੀਆ ਸ਼ਾਮ ਤੱਕ,
ਲੈ। ਹਾਂ, ਪਰਸੋਂ ਨੂੰ ਗੇਰਨਾ ਹਲੇ।
ਹੂੰ
ਕੱਲ ਨੂੰ ਸ਼ਾਮ ਨੂੰ ਪਾ ਦੇ ਤੂੰ। ਕੁਛ ਨਹੀਂ ਕਹਿੰਦਾ, ਯੂਰੀਆ ਡਾਇਆ ਤਾਂ
ਹੂੰ
ਹੂੰ
ਲੋਕ ਇਕੱਠੇ ਪਾ ਦਿੰਦੇ ਆ। ਫੇਰ ਦੇਖੀ ਥੋੜਾ ਜਿਹਾ ਲੇਟ ਕਰ ਲਿਆ ਤਾਂ,
ਉਧਰ ਉਲਝ ਗਏ ਨੇ।
ਹਾਂ ਦਸ ਦਿਨ ਲੇਟ ਕਰਤਾ, ਜੀਰੀ ਤਾਂ ਨਾਲ ਦੀ ਲੱਗੀ ਆ,
ਨਹੀਂ ਫਰਕ ਤਾਂ ਹੂੰ
ਇੱਕ ਦਿਨ ਦਾ ਹੀ ਫਰਕ ਆ ਚੱਲ ਬਹੁਤਾ ਨਹੀਂ।
ਤਿੰਨ ਦਿਨ ਦਾ ਫਰਕ ਹੈ, ਇੱਕ ਦਿਨ ਦਾ, ਦੋ ਦਿਨ ਤਾਂ ਸੂਏ ਪਾਰੇ ਲਾਇਆ ਉਹ।
ਤੇ ਆਹ ਖੱਤੀ ਦੇ ਨਾਲ ਬਰਾਬਰ ਲੱਗੀ ਹੈ ਦੋਵੇ।
ਆਖਰ ਯਾਰ ਇੱਕ ਦਿਨ ਲੱਗੀ ਹੈ ਇਹ ਦੋਹੇ ਬਰਾਬਰੋ ਬਰਾਬਰੀ ਐਨ।
ਜੀਰੀ ਤਾਂ ਯਾਰ ਘੰਟਿਆਂ ਦੀ ਲੱਗੀ ਵੀ ਫਰਕ ਦੱਸਦੀ ਜੱਗੇ,
ਫਰਕ ਪਾਉਂਦੀ, ਫਰਕ ਪਾਉਂਦੀ।
ਹੂੰ
ਘੰਟਿਆਂ ਦਾ।
ਇਹ ਫੇਰ ਦਿੰਦੇ ਨੇ।
ਇਹਦਾ ਫੇਰ ਦਿਨਾਂ ਦਾ ਫਰਕ ਹੈ।
ਹੂੰ।
ਹੁਣ ਉਹ ਤਾਂ ਆਉਂਦੀ ਸਾਰੇ ਨੇ ਦੱਸਤਾ ਵੀ ਆ ਇੰਨੇ ਦਿਨ ਲੇਟ ਖੇਤ ਆ, ਇੰਨੇ ਦਿਨ।
ਆ ਸਵੇਰ।
ਉਹ ਰਾਜੂ ਬਾਈ ਤੇ ਸਾਡੇ ਘੱਟ ਹੈ, ਸੱਤ ਇਹਦੇ ਘੱਟ ਹੈ, ਇਹਦੇ ਵਿੱਕੀ ਬਾਈ ਨਾਲੇ ਘੱਟ ਹੈ।
ਹੂੰ
ਪੈਂਦਾ ਫਰਕ।
ਫਰਕ ਤਾਂ ਹੈਗਾ ਹੀ ਹੈ ਯਾਰ ਆਖਰਕਾਰ ਨੂੰ। ਰੋਜ਼ ਵਿਕਾਸ ਹੋ ਰਿਹਾ।
ਹੂੰ।
ਜਿਹੜੇ ਛੇ ਸੱਤ ਦਿਨ ਅੱਗੇ ਚਲੇ ਗਏ ਉਹ ਤੇ ਤਿੰਨ ਤਿੰਨ ਚਾਰ ਚਾਰ ਡੱਕੇ ਹੋ ਗਏ।
ਹੂੰ।
ਜਿਹੜੇ ਉਹ ਤੇ ਲੇਟ ਆ ਉਹਦੇ ਦੋ ਦੋ ਆ। ਜਿਹੜਾ ਉਹ ਤੇ ਲੇਟ ਆ ਕੱਲ ਪਰਸੋਂ ਦਾ ਹਲੇ ਇੱਕ ਇੱਕ ਡੱਕਾ ਹੀ ਹੋਇਆ ਵਾ ਆਹ।
ਹੂੰ ਇੱਧਰ ਹੋਏ ਵੇ।
ਠੀਕ ਨੀ?
ਹੁਣ ਰੇ ਨੇ ਅਸਰ ਦਿਖਾਦਾ ਨੌ ਘੰਟਿਆਂ ਦੇ।
ਦੇਖਣਾ ਅਸਰ ਤਾਂ ਫਿਰ ਹੁੰਦੀ ਹੈ ਕੋਈ ਵੀ
ਹੁਣ ਸਵੇਰੇ ਪੀਲੇ ਲੱਗਦੇ, ਹੁਣ ਐਨ ਹਰੇ ਹੋ ਗਏ।
ਕੋਈ ਵੀ ਚੀਜ਼ ਹੈ।
ਹੂੰ
ਨਾਲੇ ਸਵੇਰ ਔਰ ਸ਼ਾਮ ਦਾ ਦੇਖਣ ਦਾ ਵੀ ਫਰਕ ਪੈ ਜਾਂਦਾ।
ਇਹ ਵੀ ਫਰਕ ਆ, ਸਵੇਰੇ ਦਿਨ ਚੜਦਾ ਹੁੰਦਾ, ਹੁਣ ਛਿਪਦਾ,
ਹੂੰ
ਹਾਂ, ਇਹ ਦੇਖਣ ਦਾ ਹੀ ਫਰਕ ਹੁੰਦਾ।
ਇਹ ਫਰਕ ਆ।
ਜਿੱਕਣਾ ਕਣਕ ਸਵੇਰੇ ਨਾ ਸੂਰਜ ਤੇ ਆਊਟ ਸਾਈਡ ਨੂੰ ਬੈਠੇ ਤੇ ਜੰਮੀ ਵੀ ਦਾ ਪਤਾ ਲੱਗਦਾ,
ਹੂੰ
ਹੂੰ।
ਹੂੰ
ਜੇ ਸਾਹਮਣੇ ਜਾਊਗਾ ਤਾਂ ਦਿਖਦੀ ਨਹੀਂ।
ਦਿਨ ਮਨ ਦੇਖਦੀ, ਦਿਨ ਮਾ ਮਿੱਟੀ ਉਹ ਦਿਖੀ ਜਾਂਦੀ ਹੈ।
ਹਾਂ, ਉਹਦੇ ਉਲਟ ਬਹਿ ਜੀ ਸਵੇਰੇ ਤੈਨੂੰ ਕੱਲਾ ਕੱਲਾ।
ਸਾਜਰੇ ਉਸ ਟਿਕੀ ਵੀ ਹੁੰਦੀ ਕਣਕ, ਪਰ ਕੱਲੀ ਕੱਲੀ ਲਾਈਨ ਦਿਖਦੀ ਹੁੰਦੀ ਹੈ।
ਹਾਂ, ਇੱਕਣਾ ਹੈ
ਹੂੰ
ਫਰਕ ਹੁੰਦਾ।
ਫਰਕ ਪੈਂਦਾ। ਦਿਨ ਛਿਪਦੇ ਚੜ੍ਹਦੇ ਦੇ ਵਿੱਚ ਫਸਲ ਦੇਖੂਗੇ ਨਾ ਆਪਾਂ, ਉਹ ਬਹੁਤ ਫਰਕ ਪੈ ਜਾਂਦਾ।
ਹਾਂਜੀ, ਫਰਕ ਹੈ। ਉਹੀ ਸਵੇਰੇ ਪੀਲੇ ਲੱਗਦੇ ਤੇ।
ਹੁਣ ਤੈਨੂੰ ਹੈ ਤਾਂ ਹੁਣ ਵੀ ਉਹੀ ਅੱਠ ਨੌ ਘੰਟੇ ਚ, ਤੇ ਇਹ ਤਾਂ ਹੈ ਨਹੀਂ ਵੀ ਕੋਈ ਜਾਦੂ ਨਾਲ ਹੋ ਗਏ, ਇਹ ਤਾਂ ਬਾਰਾਂ ਤੇਰਾਂ ਪੰਦਰਾਂ ਚੌਵੀ ਘੰਟੇ 'ਚ ਪਤਾ ਲੱਗਣਾ ਅਸਲੀ।
ਕੱਲ੍ਹ ਨੂੰ ਸਵੇਰ ਤੱਕ।
ਪਰ ਜਾਣੀ ਦਿਨ ਦਾ ਛਿਪਦੇ ਦਾ ਚੜ੍ਹਦੇ ਦਾ ਬਹੁਤ ਫਰਕ ਪੈ ਜਾਂਦਾ।
ਹੂੰ
ਸਵੇਰੇ ਨਾਲੇ ਜਦ ਤਾਂ ਦੇਖੇ ਸੇ ਖੇਤ ਸੁੱਕਾ ਤਾ।
ਸੁੱਕਾ ਦਾ ਐਨ, ਹੁਣ ਗਿੱਲਾ।
ਹੁਣ ਪਾਣੀ ਪਾਣੀ ਚ ਜੀਰੀ ਦੀ ਹੋਰ ਟੌਰ ਹੋ ਗਈ।
ਹਾਂ, ਇੰਨਾ ਫਰਕ ਹੈ ਨਾ।
ਹੂੰ। ਉਹ ਇੱਕ ਸਾਈਡ ਤਾਂ ਪੱਕੇ ਗਿਰੀ ਜਮਾਂ ਹੀ, ਪੈਰ ਗੁੜਦਾ ਨਹੀਂ ਉਹਦਾ।
ਹੂੰ, ਐਨ ਤਾਂ ਫਿਰ ਤੈਨੂੰ ਕਿਹਾ ਨਹੀਂ ਮੈਂ ਪਰਸੋਂ ਤੋਂ ਪਾਣੀ ਨਹੀਂ ਲਾਉਂਦਾ।
ਹੂੰ
ਪਰ ਇੱਕ ਗੱਲ ਆ, ਧਾਨ ਸੁਕਾ ਕੇ ਹੀ ਬਣਦੇ ਆ ਜੇ ਇਸ ਲਈ ਆਪਾਂ ਕਰੀਏ। ਉੱਥੇ ਸੂਏ ਪਾਰ ਵੀ ਜੱਗੇ ਦੋ ਤਿੰਨ ਦਿਨ ਨਹੀਂ ਧਾਨ ਪਾਣੀ ਪਾਇਆ, ਧਾਨ ਦੇਖ ਲੈਣ ਬਣ ਗਏ।
ਹੂੰ।
ਇੱਕ ਨਾ ਉੱਪਰਲੇ ਖੇਤ ਸੁਕਾ ਦਿੱਤਾ, ਇਹ ਵੀ ਸੁੱਕ ਗਿਆ।
ਹੂੰ
ਹੁਣ ਆਹ ਖੱਤੀ ਸੁਕਾ ਦੇਣੀ, ਸੁਕਾ ਕੇ ਜੀਰੀ ਹੈ ਜਿਹੜੀ ਇੱਕ ਗੱਲ ਆ ਪੂਰੀ ਗੱਲ ਬਣ ਜਾਂਦੀ ਸੀ ਐਨ। ਸਹੀ ਬੇਟਾ ਸਹੀ। ਬਾਕੀ ਚਲੋ ਕੁਦਰਤ ਦੇ ਹੱਥ ਆ ਬਾਈ।
ਹੂੰ ਪਰਸੋਂ ਰੇਹ ਚ ਕਿਆ ਕਿਆ ਬਾਪੇ?
ਅੱਗੇ
ਲੋਹਾ, ਜਿੰਕ,
ਲੋਹਾ ਜਿੰਕ,
ਬਸ।
ਜੇ ਸਲਫਰ ਮਿਲੀ ਸਲਫਰ ਪਾ ਦਿੰਦੇ ਆ, ਜਿੰਕ ਪਾ ਦਿੰਦੇ ਆ।
ਜਿੰਕ।
ਹੂੰ, ਲੋਹਾ ਜਿੰਕ ਪਾ ਦਿੰਦੇ ਆ।
ਆਪਾਂ ਕੱਲ ਦਾ ਰੇਹ ਮਿਲਿਆ ਨਹੀਂ, ਗੋਲੂਆਂ ਘਰੇ ਪਤਾ ਨਹੀਂ ਕਿੱਥੇ ਚੱਕ ਲਏ।
ਵੇਖਣਾ ਹੀ ਆ।
ਕਹਿੰਦਾ ਮੈਂ ਕਰਦਾ ਹੀਲਾ।
ਮੋਟਰ 'ਚ ਪਿਆ ਨਾਲੇ ਉਧਰ ਪਤਾ ਨਹੀਂ ਦੇਖ ਲੈ ਇਹਨੂੰ ਹੋਰ ਅੱਜ ਪਾ ਵੀ ਲਿਆ, ਅੱਜ ਕਹਿੰਦਾ ਰੇਹ ਪਿਆ ਇਹ।
ਉਹ ਪਪੂਲਰ ਉਧਰ ਪਪੂਲਰਾਂ ਵਾਸਤੇ ਰੱਖਿਆ ਵਾ।
ਮੈਂ
ਉਹ ਦੂਆ ਲੱਗਦਾ, ਉਹ ਚਿੱਟੇ ਰੰਗ ਦਾ ਹੋਇਆ ਨਾ ਮੇਰਾ।
ਉਹ ਕੋਈ ਚੱਕਰ ਨਹੀਂ,
ਹੂੰ
ਰੇਹ ਤਾਂ ਰੇਹ ਹੈ,
ਰੇ ਤਾਂ ਰੇ।
ਅੱਛਾ।
ਚਿੱਟੇ ਦਾ ਕਿਹਾ ਡਾਇਆ ਹੀ ਆ, ਅੱਜ ਦੱਸੇ ਲੈ। ਕਹਿੰਦਾ ਉਧਰਲੀ ਮੋਟਰ 'ਚ ਵੀ ਮੇਰਾ ਗਿਆ ਹੀ ਨਹੀਂ ਉਧਰ।
ਉਹ ਡੈਡੀ ਕਹਿੰਦੇ ਵਿੱਚ ਕੁਛ ਰਲਾਇਆ ਵਾ ਉਹਦੇ, ਮੈਂ ਤਾਂ ਨਹੀਂ ਪਾਇਆ।
ਰਲਾਇਆ ਵਾ ਤਾਂ ਖਾਦ ਗੇਰ ਨੂੰ ਖੇਤ 'ਚ ਰਲਾਇਆ ਹੋਊਗਾ ਕੁਛ, ਹੋਰ ਤਾਂ ਕੁਛ ਨਹੀਂ ਪਾਇਆ ਵਾ ਉਹਦੇ 'ਚ ਵੀ ਮਾਰ ਦੇਵੇ ਕੱਖ ਨੂੰ ਮਾਰ ਦੇਵੇ ਜਾਂ ਬੂਟਿਆਂ ਨੂੰ ਮਾਰ ਦੇਵੇ।
ਹੂੰ ਨਾ ਨਾ।
ਠੀਕ ਨੀ।
ਚਲੋ ਬਾਕੀ ਬਾਈ ਚੱਲਦੇ ਆ ਕੰਮ, ਬੱਦਲ ਫੇਰ ਹੋ ਗਿਆ।
ਚੱਲਿਆ ਤੁਹਾਡਾ। ਹੂੰ
ਤਿੰਨ ਝਟਾਂ ਲਿਆ ਗਿਆ।
ਹੂੰ
ਦੁਪਹਿਰੇ ਆ ਲਿਆ।
ਦੁਪਹਿਰ ਵੀ ਠੰਡੀ ਹਵਾ ਚੱਲ ਪਈ ਦੀ।
ਚੰਗਾ ਬੱਦਲ ਆ ਲਿਆ ਦੁਪਹਿਰੇ, ਹੁਣ ਫੇਰ ਆ ਲਿਆ।
ਹੂੰ ਉੱਧਰ ਤੇ ਕੀ ਕਰੀਏ ਜੀ ਹੁਣ?
ਕਾਹਦਾ ਸਪਰੇਅ ਕਰਾਉਣੀ ਬੂਟਿਆਂ 'ਚ ਬਸ।
ਉੱਧਰ ਸਪਰੇ ਹੁਣ ਤਾਂ ਧੁੱਪ ਪੈ ਗਈ, ਹਵਾ ਲੱਗ ਗਈ, ਕੱਲ੍ਹ ਨੂੰ ਕਰ ਦਈਏ।
ਹੂੰ ਕੱਲ੍ਹ ਨੂੰ ਕਰਦੀ ਆ।
ਹਾਂ,
ਬਸ ਠੀਕ ਹੈ,
ਉਧਰ ਰਿਕੂ ਸਪਰੇਅ ਪਹੀ 'ਚ ਕਰ ਗਿਆ।
ਫੋਨ ਚੱਕਰਿਆ ਵਾ ਤਾ ਦੁਪਹਿਰੇ।
ਪਈ ਚ ਕਰਤੇ।
ਹਾਂ
ਉਹ ਮਸ਼ੀਨ ਪਤਾ ਨਹੀਂ ਕਿੱਥੇ ਚਲੀ ਗਈ ਆ।
ਮਸ਼ੀਨ ਉਹ ਕਹਿੰਦਾ ਤਾਂ, ਕਹਿੰਦਾ ਮਸ਼ੀਨ ਕਿੱਥੇ ਆ? ਮੈਂ ਬਾਈ
ਹੂੰ
ਤੇ ਤਾਂ ਹੁਣ
ਮੈਨੂੰ ਨਹੀਂ
ਮੈਨੂੰ ਲੱਭੀ ਨਹੀਂ ਉਹ।
ਫੋਨ ਕਾ ਚੱਕਿਆ ਹੋਇਆ?
ਦੀਪਾ ਦੀਪਾ ਨਾਲ ਲੈਂਦਾ ਤਾ, ਕਹਿੰਦਾ ਦੀਪੇ ਦੀਪਾ ਕੌਣ ਯਾਰ?
ਚਲੋ।
ਨੇਤਰ ਤਾਂ ਇਹਨੂੰ ਪਤਾ ਹੈ, ਉਹਨੇ ਦਿੱਤੀ ਕਿਸੇ ਅੱਗੇ, ਉਹਨੇ ਖਰਾਬ ਹੋ ਗਈ ਤੀ। ਚਲੋ
ਚੱਲ ਪੁੱਛਦੇ ਆ ਕਿਆ ਹੁੰਦਾ, ਦੇਖ ਲੈਂਦੇ ਆ।
ਹੂੰ ਚੱਲਦੇ ਉੱਧਰ ਫਿਰ। ਤੇ ਲੋ ਜੀ ਹੁਣ ਗੱਲ ਕਰਦੇ ਟੈਲਣ ਮਿਸਤਰੀ ਦੀ। ਅੱਜ ਕਹਿੰਦਾ ਤਾਂ ਆਉਂਗਾ, ਅੱਜ ਫੇਰ ਨਹੀਂ ਆਇਆ ਹੈਗਾ। ਕਹਿੰਦਾ ਮੇਰਾ ਬੰਦਾ ਮੁੱਕਰ ਗਿਆ, ਕਹਿੰਦਾ ਅੱਜ ਮੈਂ ਤਿਆਰ ਨਹੀਂ ਹੋਣਾ। ਕਹਿੰਦਾ ਜੇ ਕੱਲ੍ਹ ਨੂੰ ਦੇਖਦਾ, ਕਹਿੰਦਾ ਮੰਨਿਆ ਮੰਨਿਆ ਨਹੀਂ, ਕਹਿੰਦਾ ਦੂਆ ਬੰਦਾ ਲਿਆ ਕੇ ਲਾ ਦੇਣਾ ਉਰੇ। ਵੈਸੇ ਇਹ ਕੰਮ ਤਾਂ ਉਹ ਨਿਬੜੇ ਗਿਆ, ਸਾਫ਼ ਸਫਾਈ ਦਾ ਹੀ ਕੰਮ ਰਹਿ ਗਿਆ ਜੀ। ਕਹਿੰਦਾ ਸੀਮਿੰਟ ਸਮੁੰਟ ਜੰਮਿਆ, ਮੈਂ ਕਿਹਾ ਚਲ ਟਾਈਲਾਂ ਚੰਗੀ ਤਰ੍ਹਾਂ ਸਾਫ਼ ਹੋ ਜੂਗੀਆਂ। ਤੇ ਬਾਕੀ ਹੁਣ ਚੱਲਦੇ ਆਪਾਂ ਦੂਜੀ ਮੋਟਰ ਵਾ, ਉੱਧਰ ਦੇਖ ਕੇ ਆਈਏ ਜਿਹੜੀ ਸਪਰੇਅ ਕਰੀ ਆ ਕਿੰਨਾ ਕੁ ਅਸਰ ਕਰ ਗਈ। ਵੈਸੇ ਮਿੱਚੀ ਮੀਂਹ ਦਾ ਬਚਾਅ ਹੋ ਗਿਆ, ਮੀਂਹ ਬਾਰਾਂ ਘੰਟੇ ਲੱਗ ਲੰਘ ਗਿਆ ਤਾਂ ਵਧੀਆ, ਆਪਣਾ ਨਾਲੇ ਰੇਹ ਲੱਗ ਜੂਗਾ। ਨੇ ਪਾਣੀ ਓਵਰ ਹੋ ਗਿਆ, ਦੂਏ ਖੇਤ 'ਚ ਟੱਪ ਕੇ ਲੰਘ ਜਾਣਾ। ਇੱਕਣੀ ਅਮਨੇ ਚਿਰਾਂ ਦਾ ਹੋ ਗਿਆ ਸੀਗਾ, ਉਹਨਾਂ ਨੇ ਜਿੱਦਣ ਰੇਹ ਪਾਇਆ ਤਾਂ ਉਹਨਾਂ ਦੀ ਪਤਾ ਨਹੀਂ ਵੱਟ ਟੁੱਟ ਗਈ, ਪਤਾ ਨਹੀਂ ਕਿਆ ਹੋਇਆ, ਉਹ ਸਾਰਾ ਰੇਹ ਥੱਲੇ ਵਾਲੇ ਖੇਤ 'ਚ ਉਤਰ ਗਿਆ ਉਹਨਾਂ ਦਾ। ਚਲੋ ਕੋਈ ਨਾ, ਤੇ ਹੁਣ ਚੱਲਦੇ ਆਪਾਂ ਉੱਧਰਲੀ ਦੂਈ ਮੋਟਰ ਪਰ। ਲੈ ਵੀ ਦੂਜੀ ਮੋਟਰ ਪਰ ਪਹੁੰਚ ਗਏ। ਤੋਰੇ ਤਾਂ ਹਲੇ ਅਸਰ ਕਰਿਆ ਨਹੀਂ, ਹੌਲੀ ਹੌਲੀ ਅਸਰ ਕਰੂੰਗੀ ਸਪਰੇਅ ਲੱਗਦਾ। ਸਵੇਰੇ ਹੀ ਕਰੀ ਹੋਣੀ, ਕਰਿਆ ਨਹੀਂ ਹਲੇ। ਵੈਸੇ ਇੱਧਰ ਇੱਧਰ ਕਰੀ ਹੋਣੀ, ਇਹ 'ਚ ਤਾਂ ਕਰੀ ਨੀ ਹੋਣੀ ਵੀ, ਇਹ ਤਾਂ ਘਾਹ ਆਪਾਂ ਨੇ ਆਪ ਲਾਇਆ ਵਾ, ਵਿੱਚ ਦੂਆ ਹੀ ਖੱਬਲ ਬਹੁਤ ਹੋ ਗਿਆ। ਤੇ ਕੱਲ੍ਹ ਨੂੰ ਆਪਾਂ ਨੇ ਇਹਨਾਂ ਦੇ ਵਿੱਚ ਵੀ ਮਾਰ ਦੇਣੀ, ਉਹ ਇਹਨਾਂ ਬੂਟਿਆਂ ਦੀ ਜੜ੍ਹਾਂ ਵਿੱਚ ਸਾਰਿਆਂ 'ਚ ਮਾਰ ਦੇਣੀ ਹੈ ਨਾ, ਫਿਰ ਮੁੜ ਕੇ ਖੱਬਲ ਨਹੀਂ ਹੋਊਗਾ ਇਹਨਾਂ 'ਚ। ਬਾਕੀ ਬੂਟੇ ਆਪਣੇ ਨਾ ਜਦ ਮੀਂਹ ਦਾ ਪਾਣੀ ਲੱਗਿਆ ਐ ਲੱਗਿਆ ਕਿ ਥੋੜ੍ਹੇ ਵਧੇ ਬੂਟੇ ਉੱਪਰ ਨੂੰ ਮੀਂਹ ਦੇ ਪਾਣੀ ਨਾਲ। ਤੇ ਇਹ ਵੀ ਛਾਂ ਕੋਲੇ ਹੁਣ ਹੌਲੀ ਹੌਲੀ ਛਾਂਗਾਂਗੇ ਇਹਨਾਂ ਨੂੰ। ਆਹ ਬੂਟਾ ਹਲੇ ਜ਼ਿਆਦਾ ਫੁੱਲਿਆ ਮੂਹਰੇ ਵਾਲਾ, ਇਹਨੂੰ ਲੱਗਦਾ ਪਾਣੀ ਲੱਗਦਾ ਰਿਹਾ ਤਾਂ ਫੁੱਲ ਗਿਆ ਜ਼ਿਆਦਾ। ਆਹ ਦੇਖੋ, ਤੇ ਇੱਧਰ ਆਹ ਦੋ ਇਕੱਠੇ ਲੱਗੇ ਹੋਏ ਦੇਖੋ, ਇਹ 'ਚ ਫਰਕ ਕਿੰਨਾ ਤੇ ਇਹਨਾਂ 'ਚ ਕਿੰਨਾ। ਮੈਂ ਕਹਿੰਦਾ ਦੋ ਤਿੰਨ ਪਤਾ ਨਹੀਂ ਮਹੀਨੇ ਦਾ ਫਰਕ ਹੈ, ਦੋ ਤਿੰਨ ਮਹੀਨੇ ਦਾ ਫਰਕ ਹੈ। ਆਹ ਬੂਟੇ ਦੀ ਮੋਟਾਈ ਦੇਖੋ ਕਿੰਨੀ ਹੈ, ਇੱਧਰ ਆਪਣੇ ਵਾਲੀ, ਆਪਣੇ ਵਾਲੇ 'ਚ ਘੱਟ ਰੇਹ ਪਿਆ ਵਾ, ਐਨ ਫੁੱਲ ਠੋਕ ਮਾਰੇ ਪਿਆ ਵਾ। ਦੇਖੋ ਥੋੜੀ ਬਰੀਡ ਦਾ ਵੀ ਫਰਕ ਆਉਣਾ ਇਹਦਾ। ਉਹ ਸਾਡੇ ਉਹਨਾਂ ਦੇ ਬਰਾਬਰ ਰਲ ਰਲਣੇ ਵਾਲੇ ਹੋਏ ਵੇ, ਉਹ ਚਾਰ ਸਾਲ ਦੇ ਆ। ਆ ਦੇਖੋ ਸਾਲ ਤੇ ਥੋੜਾ ਜਿਹਾ ਉੱਪਰ ਹੋ ਗਿਆ ਟਾਈਮ ਇਹਨਾਂ ਨੂੰ। ਪਿਛਲੇ ਸਾਲ ਆਏ ਤੇ ਕਣਕਾਂ 'ਚ। ਇਹ ਦੇਖੋ ਇਹਦੇ ਬਰਾਬਰ ਲੱਗਣ ਲੱਗ ਗਏ ਕਿ ਇਹਦੇ ਵਿੱਚ ਇਕੱਠੇ ਲੱਗੇ ਜਾਂਦੇ। ਮੈਂ ਇਹਨਾਂ ਦਾ ਵੀ ਅਗਲੇ ਸਾਲ ਨੰਬਰ ਲੱਗ ਜਾਣਾ ਸ਼ਾਇਦ ਵੱਢਣੇ ਦਾ। ਪਿੱਛੇ ਖਾਲੀ ਹੋ ਜਾਣਾ ਸਾਰਾ, ਫਿਰ ਪਿੱਛੇ ਵੀ ਬੂਟੇ ਲਾ ਦਾਂਗੇ। ਰੇਹ ਰੂ ਪਾ ਕੇ ਲੇਜ਼ਰ ਕਰਾ ਮਰਾ ਕੇ ਐਨ। ਤੇ ਲੋ ਵੀ ਇੱਧਰ ਦਾ ਬਾਕੀ ਵਿੱਚ ਦਾ ਠੀਕ ਹੈ ਸਾਰੇ। ਤੇ ਹੁਣ ਤੋੜੀਏ ਮਿਰਚਾਂ ਯਾਰ, ਰੋਜ਼ ਦੋ ਕੁ ਦਿਨ ਨਿਕਲ ਜਾਂਦੇ ਮਿਰਚਾਂ ਨਾਲ ਸੋਹਣੇ ਯਾਰ, ਰੋਜ਼ ਤੋੜੀ ਜਾਂਦੇ ਮਿਰਚਾਂ ਵਧੀਆ। ਗਰਮੀ ਕਰਕੇ ਘਰਾਂ ਮਿਰਚਾਂ ਸੁੱਕ ਜਾਂਦੀਆਂ। ਤੇ ਤੋੜ ਕੇ ਲੈ ਕੇ ਚੱਲੀ ਹੁਣ ਮਿਰਚਾਂ ਘਰ ਨੂੰ। ਹੁਣ ਆਪਣੀ ਮੋਟਰ ਬੂਟਿਆਂ ਕਰਕੇ ਜਮਾਂ ਨਹੀਂ ਦਿਖਦੀ ਇੱਧਰ ਤੇ ਵੀ ਨਹੀਂ। ਆਹ ਬੂਟੇ ਆਹ ਲੱਗੀ ਵੀ ਨਾ ਆਪਣੀ ਜਾਮਣ ਇਹਦੇ ਕਰਕੇ ਮੋਟਰ ਵੀ ਨਹੀਂ ਦਿਖਦੀ ਹੈ। ਚਲੋ ਇਹ ਵੀ ਬੂਟਾ ਸੋਹਣਾ ਹੋ ਗਿਆ। ਦੇਖਦੇ ਇਦਾਂ ਦਾ ਘਰਾਂ ਬੂਟਾ ਲੱਗ ਜਾਵੇ ਨਾ ਆਪਣਾ, ਜੇ ਉਰੇ ਗੱਭੇ ਹੁੰਦਾ ਫਿਰ ਬੂਟਾ ਵਧੀਆ ਐਨ ਖਿਲ ਰਿਹਾ ਵਾ ਹੋਣਾ ਸੀਗਾ। ਵਿੱਚ ਉਹ ਆ ਗਿਆ, ਵਿੱਚ ਇਹ ਆ ਗਿਆ, ਇਹ ਵੀ ਸੋਹਣਾ ਫੁੱਲ ਗਿਆ ਹੁਣ ਮੀਂਹ ਦੇ ਪਾਣੀ ਨਾਲ। ਦੇਖੋ ਇੱਕ ਬੈਕ ਸਾਈਡ ਵੀ ਲਾਇਆ ਸੀਗਾ ਇੱਦਾਂ ਇੱਦਾਂ ਆਈ ਨਹੀਂ, ਇਹ ਤਾਂ ਅਲੱਗ ਲਾਇਆ ਸੀਗਾ। ਉਹ ਵਿੱਚੇ ਘਾਹ ਨਹੀਂ ਦੱਬ ਲਿਆ ਮੈਂ ਕਹਿੰਦਾ। ਨਹੀਂ ਨਹੀਂ, ਇਹ ਥੋੜਾ ਘੱਟ ਹੁੰਦਾ ਹਲੇ, ਇਹ ਘੱਟ ਹੁੰਦਾ, ਉਹ ਜ਼ਿਆਦਾ ਹੁੰਦਾ। ਦੇਖਦੇ ਘਰਾਂ ਵੀ ਇਹਦੇ ਨਾਲ ਦੀ ਬੂਟਾ ਲਾਵਾਂਗੇ ਕੋਈ। ਤੇ ਹੁਣ ਕਰਦੇ ਆਪਾਂ ਬਲੌਗ ਬੰਦ ਤੇ ਤੋੜੀਏ ਮਿਰਚਾਂ ਤੇ ਚੱਲੀਏ ਘਰ ਨੂੰ। ਅੱਜ ਦਾ ਵੈਸੇ ਕੁਛ ਖਾਸ ਬਲੌਗ ਨਹੀਂ ਨਹੀਂ ਬਣਿਆ, ਤੇ ਕਿਉਂਕਿ ਪਿੰਡ ਪਿੰਡ ਪਹਿਲਾਂ ਰੇਹ ਰੂ ਪਾਇਆ ਤੇ ਘਰ ਹੀ ਮੈਂ ਚੱਲ ਟੈਲਣ ਦਾ ਕੰਮ ਦਿਖਾਉਂਗੇ, ਉਹ ਵੀ ਅੱਜ ਆਇਆ ਨਹੀਂ ਹੈਗਾ। ਤੇ ਲੋ ਵੀ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। Okay, bye bye.